ਖਾ ਲਾ, ਖਾ ਲਾ, ਖਾ ਲਾ, ਖਾ ਲਾ, ਇੰਨਾ ਕੀ।
ਚਲੋ।
ਉਧਰ ਭੱਜੋ। ਉਹ ਡਿੱਗ ਪਿਆ।
ਲੈ ਗੁੜ ਡਿੱਗ ਪਿਆ ਤਾਂ ਲੈ। ਲੈ ਚੱਕ ਕੇ ਖਾ ਲਿਆ। ਕਲਾਨਾ ਬੰਦਾ।
ਹੁਣੇ ਲਾਇਆ, ਹੁਣੇ ਲਾਇਆ ਡੈਟੋਲ ਦੇ ਪੋਚੇ, ਕੋਈ ਨਾ। ਇਹਦੇ ਤੇ ਲਾਉਣੇ ਆ।
ਸੰਗ ਚ ਨਾ ਭੱਜ, ਖੱਟ ਖਾ ਲੈਂਦੇ ਸੰਗ ਗੁੜ।
ਉਹ ਤਾਂ ਪਾ ਦੂਗਾ ਬਸ, ਕੋਲ ਆਇਆ, ਖਾ ਗਿਆ। ਭੱਜ, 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 ਭੱਜ। ਉਹ ਅੱਜ ਅਸੀਂ ਕਦੀ ਬਸ ਪਤਾ ਨਹੀਂ ਤੁਹਾਨੂੰ ਕਿਆ ਹੈ। ਅਸੀਂ ਤਾਂ ਕੱਪੜਿਆਂ ਵਿੱਚ ਉਲਝ ਗਏ ਅੱਜ।
ਓਏ ਫੜ, ਫੜ, ਫੜ ਤੂੰ।
ਬਾਏ ਦਾਦੂ। ਦਾਦੂ, bye bye, good night.
ਹੁਣ ਬਸ ਠੀਕ ਹੈ, ਗੁੱਡ ਨਾਈਟ।
ਤੂੰ ਵੀ ਗੁੱਡ ਨਾਈਟ ਕਰ ਦੇ, ਫਲਾਈਂਗ ਕਿਸ ਕਰ ਦੇ ਦਾਦੂ। ਚਲੋ, ਚਲੋ।
ਚਲੋ।
ਥੱਲੇ, ਥੱਲੇ ਚੱਲ, ਥੱਲੇ, ਥੱਲੇ, ਥੱਲੇ ਚੱਲ ਬੇਟੇ, ਥੱਲੇ। ਉਹ ਥੱਲੇ ਜਾ ਬੇਟੇ, ਥੱਲੇ।
ਪਾਪਾ ਮਾਰੂਗਾ ਸਾਰਾ।
Glass, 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 glass.
ਖਾਲੀ ਆ।
ਚਲਾ ਕੇ ਪਰਾਂ ਮਾਰੂ, ਚੱਕ ਬੇਟੇ। ਪਾਣੀ ਪੀ ਲੈ, ਮੂੰਹ 'ਚ ਨਾ ਮਾਰੀਂ ਗਲਾਸ ਦੇ, ਪੀ ਲੈਣ ਦੇ।
ਰੂਆ ਦੇਖੀ।
ਨਵਾਂ ਵੀ ਨਾ ਗਲਾਸ ਕਿੱਥੋਂ ਲੈ ਕੇ ਆਇਆ? ਤੇ ਤੇਰਾ ਹੀ ਆ?
ਦੁਕਾਨ ਤੇ ਪਿਆ ਸੀ। ਰੂਆ ਦੇਖੀ।
ਨਾ ਬੇਟੇ, ਐ ਨਾ ਕਰ ਨੂਰੇ, ਉਹ ਮਗਰ ਲੱਗ ਜੂ ਤੇਰੇ।
ਹੌਲੀ, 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 ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ। ਬਾਹਲਾ ਨਹੀਂ ਉੱਪਰ ਚੱਕਣਾ, ਥੋੜਾ, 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 ਥੋੜਾ।
ਨਾ ਬੇਟੇ, ਮਗਰ ਲੱਗ ਜੂ ਬੇਟੇ ਉਹ ਤੇਰੇ, ਐ ਨਾ ਕਰ, ਕੱਪੜੇ ਕਿਉਂ ਖਰਾਬ ਕਰੀ ਨਾ ਬੱਚੇ। ਡਿੱਗੂਗਾ, ਤੇਰੇ ਰੀਸਾਂ ਕਰਦਾ, ਫਿਰ ਬਾਅਦ ਚੋਂ ਡਿੱਗ ਜੂਗਾ।
ਬਸ। ਬਸ ਬੇਟਾ, ਬਸ, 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 ਬਸ। ਬਸ, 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 ਬਸ। ਨੂਰ ਪਿੱਛੇ ਆ। ਦੇਖ, ਮੈਨੂੰ ਪਤਾ ਸੀ ਇਹਦਾ ਕੰਮ। ਉਹ ਬੇਟਾ, ਅਜੇ ਤੱਕ ਨਹੀਂ ਹੋ ਗਿਆ। ਟਾਵਲ ਦੇ ਰੱਖ ਮਾਰ। ਆ ਗਿਆ, ਹੋ ਗਿਆ।
ਹਾਂ। ਤੂੰ ਲਾ ਦੇ, ਦਬਾ ਕਰ ਦੇ ਨਾ, ਨਾ, ਨਾ ਡਿੱਗ ਜੂ।
ਨਾ ਖਿੱਚੀ ਨਾ। ਮੈਂ ਬਾਅਦ ਚ
ਖੜਾ ਹੋ, ਖੜਾ ਹੋ, ਬਸ ਖੜਾ ਹੋਇਆ ਉਹਨੂੰ, ਬਸ ਠੀਕ ਹੈ।
ਚਲੋ ਰੋਟੀ, ਰੋਟੀ ਖਾ ਲਓ, ਰੋਟੀ ਖਾ ਲਓ, ਰੋਟੀ ਖਾ ਲਓ। ਭੁੱਖ ਲੱਗੀ।
ਆ ਆ ਆ।
ਨੂਰੇ ਡਿੱਗੇ ਆ ਬੇਟੇ, ਕੀ ਗੱਲ? ਤੂੰ ਡਿੱਗ ਜਾਣਾ ਸੀਗਾ ਲੈ।
ਤੁਹਾਡੇ ਵਾਸਤੇ ਪਾਉਣੀ ਰੋਟੀਆਂ।
ਹੈਂ, ਚੱਕ ਤਿਲਕ ਗਿਆ ਸੀ।
ਚੱਲ ਗਿਆ ਨੂਰ। ਹੋਰ ਕੀ ਕਰਨਾ ਨੂਰ?
ਆ ਕੀ ਕਰੀ, ਡਿੱਗੇ ਨੂਰੇ? ਰੂ।
ਨੂਰੇ, ਤੂੰ ਗੋਭੀ ਗੋਭੀ ਪਾਉਣੀ ਆ? ਅੱਛਾ, ਠੀਕ ਹੈ।
ਖੜਾ ਹੋ, ਖੜਾ ਹੋ।
ਖੜਾ ਹੋ।
ਸਿਰ ਵੱਜੂ ਤੇਰਾ, ਸਿਰ ਵੱਜੂ ਤੇਰਾ।
ਖੜਾ ਹੋ ਜਾ, ਖੜਾ।
ਆਪੇ ਉੱਠ ਜੂਗਾ ਨੂਰ, ਤੈਨੂੰ ਪਿਆਰ ਹੈ
ਖੜਾ ਹੋ, ਖੜਾ।
ਲੈ ਪਿਆਰੇ।
ਰੂ, ਡਿੱਗ ਜਾਏਗਾ ਬੇਟੇ, ਸਿਰ ਵੱਜੂ ਤੇਰਾ। ਰੂ, ਖੜਾ ਹੋ, ਐ ਨਾ ਪੈ, ਠੰਡੀ ਹੈ ਫਰਸ਼।
ਨੂਰ, ਤੁਹਾਡੇ ਆਲੂ ਪਾਉਣੇ ਨੂਰ?
ਨਾ।
ਇੱਕ ਵੀ ਨਹੀਂ?
ਨਾ।
ਲੈ।
ਓਏ, ਆ ਕੀ ਦੇਖ ਦੇਖ ਦੇਖ, ਪੰਗੇ ਲੈਂਦਾ, ਦੇਖ ਦੇਖ, ਦੇਖੀ ਦੇਖੀ।
ਲੈ, ਇਹ ਕਿਹੜੀ ਐਕਸਰਸਾਈਜ਼ ਕਰੀ ਜਾਂਦਾ? ਲੈ।
ਓਏ।
ਯੋਗਾ ਯੋਗਾ, ਲੈ ਲੈ ਯੋਗਾ।
ਰੂ।
ਕਿਹੜਾ ਯੋਗਾ ਕਰਦਾ?
ਆ ਕੀ ਕਰੀ ਇਹਨਾਂ ਨੂੰ?
ਯੋਗਾ ਕਲਾਸਿਸ।
ਹਾਂ, ਸਹੀ ਗੱਲ ਆ।
ਖੜਾ ਹੋ।
ਯੋਗਾ ਟੀਚਰ।
ਚਲੋ ਕਰੋ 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 ਕਰੋ, ਯੋਗਾ ਕਰੋ।
ਹਾਏ।
ਇਹ ਕੀ ਕਰੀ ਇਹਨਾਂ ਤੂੰ?
ਹੈਲਦੀ ਜਿਮ ਕਰਦੀ।
ਨਾ ਬੇਟੇ, ਠੰਡੀ ਹਵਾ ਹੱਟ। ਰੂ, ਸਿਰ ਮਾਰ ਲੇਗਾ, ਖੜਾ ਹੋ।
ਚਲੋ ਚਲੋ, ਰੋਟੀ ਆ ਗਈ, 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 ਰੋਟੀ ਖਾ ਲਓ, ਰੋਟੀ ਖਾ ਲਓ।
ਰੋਟੀ ਖਾ ਲੈ।
ਆ ਦੇਖ, ਆ ਦੇਖ, ਆ ਦੇਖ, ਕਿੰਨਾ ਕਾਲਾ ਹੋ ਗਿਆ, ਦੇਖ ਦੇਖ, ਰੋਟੀ ਆ ਗਈ, ਰੋਟੀ ਆ ਗਈ ਕਹਿੰਦਾ। ਹਾਂ ਹਾਂ, ਇੱਕ ਮਿੰਟ, ਇੱਕ ਮਿੰਟ।
ਉਹ ਖੜ ਜਾ ਓਏ।
ਓਏ।
ਬੱਲੇ।
ਖੋ ਖੋ।
ਸਿਰ ਡੋਲਦਾ।
ਆ ਲੈ ਲੈ, ਆ ਲੈ। ਕਾਕੇ ਨੀ ਕਰ, ਕਾਕੇ ਨੀ ਕਰ।
ਡੋਲਦਾ। ਰੂ, ਇੱਧਰ ਆ ਬੇਟੇ। ਰੂ, ਚੱਕ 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 ਚੱਕ।
ਮਮ, ਪਾਣੀ ਦੇ ਦੋ। ਮਮ, ਪਾਣੀ ਦੇ ਦੋ।
ਰੋਟੀ ਰਹਿਣ ਦੇ, ਪੰਜ ਪੰਜ।
ਨੂਰੇ ਮਾਰੂ ਯਾਰ।
ਪਿਆਸ ਲੱਗੀ ਆ।
ਆ ਬੁਲਾ ਯਾਰ ਨੂਰੇ, ਚੱਕ ਤੇ ਬਾਅਦ ਚ ਚੱਕ ਲੈ।
ਕੀ ਕੀ?
ਇਹਨੂੰ ਚੱਕ, ਉਹ ਮੰਦਰ ਨਹੀਂ ਆ।
ਰੂ ਆਇਆ ਅੱਛਾ। ਚਲੋ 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 ਚਲੋ, ਰੋਟੀ ਖਾਈ, ਰੋਟੀ ਖਾਈ, ਰੋਟੀ ਖਾਈ, ਰੋਟੀ ਖਾਈ, ਆਲੂ ਆਲੂ ਆਲੂ, ਰੋਟੀ ਖਾਈ, ਆਲੂ ਰੋਟੀ, ਆਲੂ ਰੋਟੀ ਖਾ ਲਓ ਬਈ, ਆਲੂ ਰੋਟੀ ਖਾ ਲਓ ਬਈ।
ਰੂ, ਇੱਧਰ ਆ ਓਏ।
ਡਾਂਸ ਨਹੀਂ ਕਰਨਾ। ਮਾੜੀ ਜਿਹੀ ਟਿਊਨ ਤੇ ਚੱਲ ਪੈਂਦਾ ਵਾ। ਆਲੂ ਰੋਟੀ ਖਾ ਲਓ ਬਈ, ਆਲੂ ਰੋਟੀ ਖਾ ਲਓ ਬਈ, ਆਲੂ ਰੋਟੀ ਖਾ, ਆਲੂ ਰੋਟੀ ਖਾ ਲਓ ਬਈ। ਆਹ ਇਹਦੀ ਪਈ ਹੈ ਸੱਚ, ਇਹਦੇ ਤਾਂ ਪਈ ਆਲੂ ਵਾਲਿਆਂ ਦੇ। ਆਲੂ ਰੋਟੀ ਖਾ ਲਓ ਬਈ, ਆਲੂ ਰੋਟੀ ਖਾ ਲਓ ਬਈ।
ਮੇਰੇ ਪਾਣੀ ਦੇ।
ਨੋਟ ਤਾਲੋ ਤੁਹਾਡੀ ਰੋਟੀ।
ਮੈਂ ਪਾਣੀ ਲੈਣਾ।
ਚਲੋ ਪਾਪਾ ਨੂੰ ਕਹਿੰਦੀ ਫੜਾਇਓ ਪਾਣੀ ਦਾ ਗਲਾਸ ਉਹਨੂੰ ਮਾੜਾ ਜਿਹਾ।
ਕਿਹੜਾ?
ਜਿਹੜਾ ਮਰਜ਼ੀ ਦੇ ਦੋ।
ਜਿਹੜਾ ਮਰਜ਼ੀ ਦੇ ਦੋ।
ਆ ਲੈ।
ਆਲੂ ਰੋਟੀ ਖਾ ਲਓ ਬਈ, ਆਲੂ ਰੋਟੀ ਖਾ ਲਓ ਬਈ, ਆਲੂ ਰੋਟੀ ਖਾ ਲਓ ਬਈ, ਖਾ ਲਓ, ਖਾ ਲਓ, ਖਾ ਲਓ ਬਈ।
ਮੈਂ ਇੱਧਰ ਆ ਜਾ।
ਹਾਂ, ਕਿਵੇਂ ਖਾਣਾ ਆਲੂ ਰੋਟੀ? ਓਏ ਹਾਂ, ਆਏ।
ਕਿਵੇਂ ਖਾਣਾ ਆਲੂ ਰੋਟੀ? ਆਲੂ ਰੋਟੀ ਕਿਵੇਂ ਖਾਣਾ?
ਸਟਾਪ ਕਰ ਦਈਏ ਕਿ
ਆਏ ਹੈ।
ਸਟਾਪ ਕਰੀ?
ਸਟਾਪ ਕਰ ਦੋ।
ਚੱਲੀ ਜਾਂਦਾ, ਕੀ ਹਰਜ ਹੈ?
ਖਾਣਾ ਪੀਣਾ ਨਹੀਂ।